ਸੋ ਮੇਰੇ ਨਾਲ ਸੋਨੂ ਜੀ ਮੌਜੂਦ ਨੇ, ਜੋ Aam Aadmi Party ਤੋਂ ਵਾਰਡ ਨੰਬਰ ਬਹੱਤਰ ਤੋਂ ਉਮੀਦਵਾਰ ਨੇ, ਤਾਂ ਗੱਲਬਾਤ ਵੀ ਕਰਦੇ ਆ। ਸਰ, ਬਹੁਤ ਬਹੁਤ ਮੁਬਾਰਕਾਂ, ਅੱਜ ਉਹ ਦਿਨ ਆ ਗਿਆ, VOTING ਪੈ ਰਹੀ ਹੈ, ਵੋਟਰਸ ਮਤਦਾਨ ਕਰਨ ਆ ਰਹੇ ਨੇ, ਕੀ ਕਹੋਗੇ?
ਇਹੀ ਕਹਿਣਾ ਚਾਹੂੰਗਾ ਆਪਣੇ ਵਾਰਡ ਦੇ ਪਿਆਰੇ ਵੋਟਰਾਂ ਨੂੰ, ਮਤਦਾਨ ਜ਼ਰੂਰ ਕਰਨਾ ਜੀ। ਮਤਦਾਤਾ ਨੂੰ ਇਹੀ ਅਪੀਲ ਆ ਕਿ ਮਤ ਦਾ ਦਾਨ ਜ਼ਰੂਰ ਕਰਨਾ, ਕਿਉਂਕਿ ਇਹ ਜਿਹੜਾ ਅਧਿਕਾਰ ਆਪਾਂ ਨੂੰ ਬਹੁਤ ਔਖਾ ਮਿਲਿਆ ਵਾ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਹੈਗੀ ਆ। ਤੇ ਤੁਸੀਂ ਜਿਹੜੀ ਕਾਰਪੋਰੇਸ਼ਨਾਂ ਦਾ ਕੰਮ ਜਾਂ ਕੋਈ ਹੋਰ ਵੀ ਡਿਵੈਲਪਮੈਂਟ ਦੇ ਰੁਕੇ ਹੋਏ ਕੰਮ ਸੀਗੇ, ਇਸ ਸਮੇਂ ਦੀ ਨਗਰ ਨਿਗਮ ਚੋਣਾਂ ਦੀ ਵੇਟ ਕਾਫੀ ਦੇਰ ਤੋਂ ਕੀਤੀ ਜਾ ਰਹੀ ਸੀਗੀ ਤੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਵਾ ਵੋਟ ਪਾਉਣ ਦਾ ਵੀ।
ਜੀ। ਜੀ।
ਦੇਖੋ, ਸਵੇਰ ਦਾ ਸੱਤ ਵਜੇ ਦਾ ਟਾਈਮ ਆ, ਫਿਰ ਵੀ ਲੋਕੀ ਸੱਤ ਵਜਣ ਤੋਂ ਪੰਜ ਮਿੰਟ ਪਹਿਲਾਂ ਇੱਥੇ ਮੈਂ ਖੜ੍ਹੇ ਦੇਖੇ ਆ।
ਹੂੰ ਜੀ।
ਤੇ ਮੈਂ ਆਪਣੇ ਪਿਆਰੇ ਵੋਟਰਾਂ ਨੂੰ ਇਹੀ ਕਹੂੰਗਾ ਕਿ ਆਪਣੀ ਸੂਝ ਸਮਝ ਨਾਲ ਕੈਂਡੀਡੇਟ ਦੀ ਚੋਣ ਕਰਿਓ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਸਾਰਿਆਂ ਦਾ।
ਅ, ਸੋਨੂ ਜੀ, ਕੀ ਵਿਜ਼ਨ ਲੈ ਕੇ ਚੱਲੇ ਸੀਗੇ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਮਿਲਿਆ, ਤੇ ਕੀ ਅ, ਕਿਵੇਂ ਦੇਖ ਰਹੇ ਹੋ, ਤੁਹਾਡੇ ਵਾਰਡ ਵਾਸੀ ਆ ਰਹੇ ਨੇ, ਵੋਟ ਵੋਟ ਪਾਉਣ ਆ ਰਹੇ ਨੇ?
ਬਿਲਕੁਲ ਜੀ, ਮੇਰੇ ਆਉਣ ਤੋਂ ਪਹਿਲਾਂ ਹੀ ਛੇ ਸਾਢੇ ਛੇ ਵਜੇ ਪੋਲਿੰਗ ਏਜੰਟ ਜਦੋਂ ਭੇਜੇ ਤਾਂ ਪੰਜ ਸੱਤ ਮਿੰਟ ਪਹਿਲਾਂ ਹੀ ਲੋਕ ਬੂਥਾਂ 'ਤੇ ਖੜ੍ਹੇ ਸੀਗੇ ਵੋਟ ਪਾਉਣ ਲਈ। ਇੰਨਾ ਉਹਨਾਂ 'ਚ ਉਤਸ਼ਾਹ ਸੀਗਾ। ਤੇ ਬਾਕੀ ਜੇ ਲੋਕੀ ਮਾਣ ਕਰਦੇ ਜੀ, ਬੱਚਾ ਸਮਝਦੇ, ਆਪਣਾ ਛੋਟਾ ਭਰਾ ਸਮਝਦੇ ਆ, ਇਸ ਕਰਕੇ ਇੰਨਾ ਜ਼ਿਆਦਾ ਸਤਿਕਾਰ ਕਰਦੇ ਆ ਉਹ, ਕਿਉਂਕਿ ਮੈਂ ਪਿਛਲੇ ਦਸਾਂ ਸਾਲਾਂ 'ਚ ਆਪਣੇ ਪਰਿਵਾਰ ਵਾਂਗੂ ਵਾਰਡ ਨੂੰ ਸਮਝਿਆ ਵਾ ਤੇ ਉੱਦਾਂ ਹੀ ਕੰਮ ਕਰਦੇ ਰਹੇ ਆ।
ਜੀ।
ਤੇ ਦੇਖੋ, ਮੇਰੇ ਭੈਣ ਭਰਾ ਨੇ, ਉਹਨਾਂ ਨੂੰ ਜੇ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਮੈਨੂੰ ਤਕਲੀਫ ਹੁੰਦੀ ਹੈ ਨਾ। ਆਪਾਂ ਇਸ ਕਰਕੇ ਆਪਣੇ ਵਾਰਡ ਨੂੰ ਆਪਣਾ ਪਰਿਵਾਰ ਸਮਝ ਕੇ ਕੰਮ ਕੀਤਾ ਵਾ।
ਜੀ।
ਇਸ ਕਰਕੇ ਲੋਕ, ਮਾਤਾਵਾਂ, ਭੈਣਾਂ ਆਪਣੇ ਛੋਟੇ ਪੁੱਤ ਨੂੰ, ਭਰਾ ਨੂੰ ਇੰਨਾ ਮਾਣ ਸਤਿਕਾਰ।
ਲੱਗਦਾ ਹੈ ਕਿ ਮਤਦਾਨ ਹਰ ਇੱਕ ਕਿਸੇ ਨੂੰ ਕਰਨਾ ਚਾਹੀਦਾ ਤੇ ਅੱਜ ਆਉਣਾ ਵੀ ਚਾਹੀਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਕਿਉਂਕਿ ਬਹੁਤ ਸਾਰੇ ਲੋਕ ਜਿਵੇਂ ਹੁੰਦੇ ਘਰਾਂ ਦੇ ਵਿੱਚ ਰਹਿ ਜਾਂਦੇ, ਹਾਲੇ ਸ਼ੁਰੂਆਤ ਹੋਈ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ ਮਤਦਾਨ ਕਰਨ ਵਾਲਿਆਂ ਨੂੰ?
ਬਿਲਕੁਲ ਸਰ, ਕਈ ਕਈ ਵਾਰ ਆਪਣੇ ਕਈ ਵੀਰ ਛੁੱਟੀ ਹੋਣ ਕਰਕੇ ਵੋਟਾਂ ਵਾਲੇ ਦਿਨ ਤੇ ਉਹ ਘੁੰਮਣ ਚਲੇ ਜਾਂਦੇ ਆ। ਉਹਨਾਂ ਵੀਰਾਂ ਨੂੰ ਇਹੀ ਅਪੀਲ ਆ, ਇਹ ਅਧਿਕਾਰ ਆਪਾਂ ਨੂੰ ਬਹੁਤ ਮੁਸ਼ਕਲ ਨਾਲ ਮਿਲਿਆ, ਬਹੁਤ ਇਹਦੇ ਲਈ ਸੰਘਰਸ਼ ਕਰਨਾ ਪਿਆ ਵਾ ਤੇ ਆਪਾਂ ਨੂੰ ਮਤ ਦਾ ਦਾਨ ਜ਼ਰੂਰ ਕਰਨਾ ਚਾਹੀਦਾ। ਆਪਾਂ ਮਤਦਾਤਾ ਨੂੰ ਇਹੀ ਅਪੀਲ ਆ, ਵੋਟ ਜ਼ਰੂਰ ਪਾਇਓ ਇੱਕ ਵਾਰ, ਤੁਹਾਡੀ ਵੋਟ ਦਾ ਬਹੁਤ ਵੱਡਾ ਮੁੱਲ ਆ, ਇਹਦਾ ਮੁੱਲ ਵਿਅਰਥ ਨਾ ਗਵਾਇਓ ਜੀ।
ਤੁਸੀਂ ਪਾ ਲਿਆ?
ਮੈਂ ਪਾ ਕੇ ਆਇਆ ਜੀ ਵੋਟ ਆਪਣੇ, ਇਹ ਪਾਇਆ, ਮੇਰੀ ਵਾਈਫ, ਅਸੀਂ ਸਵੇਰੇ ਸੱਤ ਵਜੇ ਜਾ ਕੇ ਵੋਟ ਪਾਏ ਆ।
ਹੂੰ ਹੂੰ ਹੂੰ
ਸਾਰੇ ਵੋਟਰਾਂ ਨੂੰ ਵੀ ਇਹੀ ਅਪੀਲ ਆ, ਜ਼ਰੂਰ ਵੋਟ ਪਾ ਕੇ ਆਇਓ।
ਜੀ। ਮੈਮ, ਵੋਟ ਪਾਏ, ਕੀ ਕਹੋਗੇ ਮੈਮ?
यस, यही कहेंगे कि सबको सबके लिए यही है कि अपने वोट का सही इस्तेमाल करें, ऐसा कैंडिडेट चुनें जो आपके सुख दुख में आपके साथ खड़ा हो, आपको आगे लेके जाए, डेवलपमेंट करे, बस यही कहना चाहेंगे।
ਹੂੰ ਜੀ। ਜੀ। ਮਤ ਕਰਨ ਵਾਲਿਆਂ ਨੂੰ ਕੀ ਅਪੀਲ ਕਰੋਗੇ ਮੈਮ?
यही कहेंगे कि अपने मत का सही उपयोग करें।